ਉਹ ਕਿਹੜਾ ਪਿੰਡ ਦਾ ਹੈ?
ਪਹਿਲਾਂ ਬਾਕਰਪੁਰ ਗਏ।
ਕਰ ਗਿਆ।
ਉੱਥੇ ਰਾਤ ਹੈ ਹੀ ਨਹੀਂ।
ਇੱਥੇ ਕਰੀ ਕਰੀ।
ਇਹ ਉੱਥੇ ਦਾ ਨਹੀਂ ਕਿਤੇ।
ਉਹ ਕੋਠੇ ਤੇ ਕਿੱਦਾਂ ਚੜ੍ਹਿਆ ਇਹਨਾਂ ਤੇ ਚੜ੍ਹਿਆ?
ਯਾਰ ਸਾਲਾ ਸਿੱਧਾ ਚੰਗਾ।
ਹੈਂ? ਉਹ ਤੇਰੇ ਘਰ ਬੰਦ। ਚਲੋ।
ਚੱਲ
ਹੱਥ ਫੜ ਬੂਟ।
ਇਹਦੇ ਕੋਲ ਬਾਕੀ ਦੇ ਬੰਦੇ ਵੀ ਕੱਢਣੇ ਇਹਦੇ ਵਿੱਚ।
ਬਿਆਨ ਦਿਖਾਣੇ ਆ।
ਹਾਂਜੀ ਭਾਈ, ਜਿਹੜਾ ਅੱਜ ਚੋਰ ਫੜਿਆ, ਕਿੱਦਾਂ ਕਾਬੂ ਆਇਆ? ਪੁਲਿਸ ਹਵਾਲੇ ਕੀਤਾ, ਕੀ ਕਾਰਵਾਈ ਕਰ ਰਹੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭਾਈ, ਪਿਛਲੇ ਕਾਫੀ ਦਿਨਾਂ ਤੋਂ ਪਰੇਸ਼ਾਨ ਸੀ। ਇਹ ਲਗਾਤਾਰ ਚੋਰੀਆਂ ਕਰ ਰਿਹਾ ਸੀ ਤੇ ਗੁਰਦੇਵ ਢਿੱਲੋਂ ਦੇ ਪਰਿਵਾਰ ਚੋਂ ਤੇ ਸਰਦਾਰ ਜੋਗਾ ਸਿੰਘ ਸੋਢੀ ਢਿੱਲੋਂ ਤੇ ਬੱਗਾ ਕੋਚ ਲਾਗੇ ਸੀ। ਇਹ ਉਦੋਂ ਦੇ ਪੈਰਵੀ ਕਰਨ ਡਏ। ਇਹ 4-5 ਦਿਨ ਪਹਿਲਾਂ ਵੀ ਚਾਰ ਬਾਥਰੂਮਾਂ ਦੀਆਂ ਟੂਟੀਆਂ ਲਾਹ ਕੇ ਤੇ ਜਾ ਚੁੱਕਾ ਸੀ ਤੇ ਅੱਜ ਇਹਦੀ ਤਾੜਨਾ ਕਰਦੇ ਰਹੇ ਤੇ ਇਹ ਅੱਜ ਕਾਬੂ ਆ ਗਿਆ। ਤੇ ਅਸੀਂ ਜਿਹੜੇ ਕੁਆੜੀ ਵੀਰ ਆ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿਹੜਾ ਚੋਰੀ ਦਾ ਸਮਾਨ ਉਹ ਲੈਣਾ ਬੰਦ ਕਰਨ ਤੇ ਜੇ ਕੋਈ ਚੋਰੀ ਦਾ ਸਮਾਨ ਲਏਗਾ ਤਾਂ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਤੇ ਉਹਦੇ ਜੋ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ। ਹੋਰ ਵੀ ਦੁਕਾਨਦਾਰ ਭਰਾਵਾਂ ਨੂੰ, ਦੂਜੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜੇ ਕੋਈ ਤੁਹਾਨੂੰ ਚੋਰੀ ਦਾ ਸਮਾਨ ਵੇਚਦਾ ਤੇ ਕੋਈ ਮੋਬਾਈਲ ਹੋਇਆ ਚਾਹੇ ਹੋਰ ਕੋਈ ਸਮਾਨ ਹੋਇਆ ਤਾਂ ਹੱਥ ਜੋੜ ਕੇ ਬੇਨਤੀ ਕਿ ਉਹ ਨਾ ਲੈਣ, ਕਿਉਂਕਿ ਅਸੀਂ ਸਾਰੇ ਭਰਾ ਆਪਾਂ ਇੱਕੋ ਜਿਹੇ ਆ ਤੇ ਆਪਾਂ ਚੋਰਾਂ ਨੂੰ ਜੇ ਸਮਾਨ ਨਾ ਵਿਕੇਗਾ ਤਾਂ ਆਪੀ ਚੋਰੀਆਂ ਘਟਾਉਣਗੇ। ਤੇ ਜਿਹੜੇ ਅਮਲੀਆਂ ਦਾ ਵਿਰੋਧ ਕਰੋ, ਨਸ਼ੇ ਦਾ ਵਿਰੋਧ ਕਰੋ, ਚੋਰੀਆਂ ਕਰਨ ਵਾਲਿਆਂ ਦਾ ਸਾਥ ਨਾ ਦਿਓ। ਇਹ ਸਾਰੇ ਲੀਡਰਾਂ ਨੂੰ ਬੇਨਤੀ ਹੈ ਕਿ ਚੋਰ ਜਿਹੜਾ ਚੋਰੀ ਕਰਦਾ ਤੇ ਨਸ਼ਾ ਕਰਦਾ ਤੇ ਚਾਹੇ ਨਸ਼ਾ ਵੇਚਦਾ, ਉਹਦਾ ਡਟ ਕੇ ਵਿਰੋਧ ਕਰੋ। ਨਡਾਲੇ ਦੇ ਆਲੇ ਦੁਆਲੇ ਜਿਹੜਾ ਨਸ਼ਾ ਕਰ ਰਿਹਾ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਕੰਟਰੋਲ ਕਰੇ ਤੇ ਜਿਹੜੀ ਚੋਰੀਆਂ ਹੋ ਰਹੀਆਂ ਉਹਨਾਂ ਤੇ ਕੰਟਰੋਲ ਕਰੇ।
ਜਿਹੜਾ ਚੋਰ ਕਾਬੂ ਕੀਤਾ ਗਿਆ ਹਵਾਲੇ, ਪੁਲਿਸ ਵੱਲੋਂ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ?
ਪੁਲਿਸ ਵਾਲੇ ਕਹਿੰਦੇ ਕਿ ਹੁਣ ਇਹਦੀ ਅਸੀਂ ਤਫਤੀਸ਼ ਕਰਦੇ ਹਾਂ ਅੱਜ ਰਾਤ ਤੇ ਫਿਰ ਬਾਕੀਆਂ ਨੂੰ ਸਵੇਰੇ ਉਹਨਾਂ ਨੇ 10 ਵਜੇ ਆਖਿਆ, ਤਾਂ ਅਸੀਂ ਸਵੇਰੇ ਆ ਕੇ ਇਹਨਾਂ ਫਿਰ ਪੁੱਛਾਂਗੇ ਕਿ ਕੀ ਪੜਤਾਲ ਕੀਤੀ ਇਹਨਾਂ ਤੇ ਕੀ ਜਾਂਚ 'ਚ ਪਤਾ ਲੱਗਾ ਤੇ ਸਵੇਰੇ ਦੱਸ ਸਕਦੇ ਹਾਂ।
ਮੰਗ ਕੀ ਕਰਦੇ ਹੋ ਤੁਸੀਂ?
ਇਹ ਮੰਗ ਕਰਦੇ ਆ ਕਿ ਇਹਦੇ ਜਿਹੜੇ, ਕਿਉਂਕਿ ਇਹ ਬੰਦਾ ਸੈਦਪੁਰ ਦਾ ਜੀ, ਤੇ ਸੈਦਪੁਰ ਦਾ ਤੇ ਜਿੱਥੇ ਚੋਰੀ ਕਰ ਰਿਹਾ, ਇਹ ਤੀਜੇ ਚੌਥੀ ਵਾਰੀ, ਚੌਥੀ ਵਾਰੀ ਆਇਆ, ਪੰਜਵੀਂ ਵਾਰੀ, ਚਾਰ ਤਾਂ ਅੱਗੇ ਕਰ ਗਿਆ। ਇਹ ਪੰਜਵੀਂ ਵਾਰੀ ਆਇਆ ਤੇ ਇਹਨੂੰ ਤਿੰਨ ਘਰ ਟੱਪ ਕੇ ਤੇ ਚੌਥੇ ਘਰ ਜਾ ਕੇ ਚੋਰੀ ਕਰਨ ਡਿਆ। ਇਹਨੂੰ ਕਿਵੇਂ ਪਤਾ? ਇਹਦੇ ਨਾਲ ਕੋਈ ਨਾ ਕੋਈ ਬੰਦਾ ਜਿਹੜਾ ਜਾਣਕਾਰ ਹੈ, ਚਾਹੇ ਲੋਕਲ ਹੈ, ਕੋਈ ਬੰਦਾ ਇਹਦੇ 'ਚ ਹੈਗਾ ਇਨਵੋਲਵ। ਤਾਂ ਅਸੀਂ ਇਹ ਕਹਿੰਦੇ ਕਿ ਪੜਤਾਲ ਕਰਕੇ ਉਹ ਬੰਦੇ ਨੂੰ ਵੀ ਨਾਲ ਸਾਹਮਣੇ ਆਵੇ, ਜਿਹੜੇ ਚੋਰ ਆ ਉਹ ਫੜੇ ਜਾਣ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਕਿੰਨੇ ਵਜੇ ਕਾਬੂ ਆਇਆ ਤੇ ਕਿਵੇਂ ਕਾਬੂ ਆਇਆ, ਕਿੱਦਾਂ ਪਤਾ ਲੱਗਿਆ ਇਹਦਾ?
ਇਹ ਤਕਰੀਬਨ 6:30 ਵਜੇ ਨਾਲ ਕਾਬੂ ਆਇਆ ਤੇ ਮੈਨੂੰ ਬੱਗੇ ਦਾ ਕੋਚ ਆਪਣਾ ਵੀਰ ਛੋਟਾ, ਉਹਦਾ ਫੋਨ ਗਿਆ ਸੀ ਤੇ ਉਹਨਾਂ ਨੇ ਦੱਸਿਆ ਤੇ ਉਦੋਂ ਹੀ।